ਮੇਰਾ ਨਾਮ ਰਿੰਪੀਆ ਸਰ ਅਸੀਂ 2019 ਤੋਂ ਲੱਗ ਰਹੇ ਹਾਂ ਮਤਲਬ ਕਿ ਪ੍ਰੋਟੈਸਟ ਕਰ ਰਹੇ ਹਾਂ ਤੇ ਹਰ ਵਾਰੀ ਸਾਨੂੰ ਮੀਟਿੰਗ ਦੇ ਦਿੱਤੀ ਜਾਂਦੀ ਹੈ ਕਿ ਹਾਂ ਠੀਕ ਹੈ ਤੁਹਾਡੇ ਹੁਣ ਅਸੀਂ ਹੁਣ ਤਾਂ ਸਰ ਇਸ਼ਤਿਹਾਰ ਵੀ ਦੇਣ ਲੱਗੇ ਨੇ ਓਨਲੀ ਕੱਲਾ ਨਿਊਜ਼ 'ਚ ਨਹੀਂ ਆ ਰਿਹਾ ਸਰ ਓਨਲੀ ਓਨ ਨਿਊਜ਼ਪੇਪਰ ਦੇ ਉੱਪਰ ਵੀ ਇਹ ਲਿਖਨ ਡੇਰੇ ਨੇ ਕਿ ਅਸੀਂ 2000 ਪੀਟੇ ਦਾ ਭਰਤੀ ਕਰਨ ਜਾ ਰਹੇ ਹਾਂ ਜਲਦੀ ਕਰਨ ਜਾ ਰਹੇ ਹਾਂ ਉਧਰੋਂ ਇਹ ਕਹਿੰਦੇ ਨੇ ਅਸੀਂ ਨਸ਼ਾ ਬੰਦ ਕਰ ਰਹੇ ਹਾਂ ਸਰ ਇਹ ਇਹਨਾਂ ਨੇ ਨੀਤੀ ਚਲਾ ਰੱਖੀ ਆ ਪਰ ਇਹ ਸੱਚੋ ਸਰ ਜੇ ਡੀਪੀਏ ਨੂੰ ਸਾਨੂੰ ਇੱਕ ਹੋਰਸ ਫਿਜ਼ੀਕਲ ਐਜੂਕੇਸ਼ਨ ਦਾ ਹੈ ਹਨਾ ਸਰ ਜੇ ਉਹ ਤੁਸੀਂ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਨੂੰ ਤੁਸੀਂ ਭਰਤੀ ਨਾ ਕਰੋਗੇ ਤਾਂ ਅਸੀਂ ਕਿਧਰੋਂ ਤੁਸੀਂ ਨਸ਼ਾ ਨੂੰ ਬੰਦ ਕਰ ਲੋਗੇ ਜਦੋਂ ਬੱਚੇ ਬੱਚੇ ਜਦੋਂ ਜਿਆਦਾ ਟਾਈਮ ਤੇ ਜਿਆਦਾ ਟੀਵੀ ਤੇ ਸਪੈਂਡ ਕਰ ਰਹੇ ਨੇ ਜਾ ਫਿਰ ਫੋਨ ਤੇ ਡਿਪੈਂਡ ਕਰ ਰਹੇ ਹੋ ਉਹ ਉਹਨੂੰ ਵੇਖੋ ਸਰ ਉਹਦੇ ਅਕੋਰਡਿੰਗ ਜੇ ਤੁਸੀਂ ਪੀਟੀਆਈ ਟੀਚਰ ਨਹੀਂ ਇਹ ਤੁਸੀਂ ਕਰੋਗੇ ਭਰਤੀ ਨਹੀਂ ਕਰੋਗੇ ਤਾਂ ਉਹਨੇ ਤੇ ਤੁਸੀਂ ਇਹ ਚੀਜ਼ ਨੂੰ ਨਹੀਂ ਬੰਦ ਕਰ ਸਕਦੇ ਨਾ ਤਾਂ ਸਾਡੇ ਨਾਲ ਜੀ ਹਾਂਜੀ ਸਰ ਟੈਂਕੀ ਤੇ ਸਰ ਉਦੋਂ ਤੱਕ ਰਹੇਗਾ ਜਦੋਂ ਤੱਕ ਸਾਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਹਾਡਾ ਅਸੀਂ ਪੋਰਟਲ ਆਨਲਾਈਨ ਕਰ ਰਹੇ ਹਾਂ ਸਾਨੂੰ ਟਾਈਮ ਦੇਣ ਬਕਾਇਦਾ ਹਾਂ ਬਕਰਨ ਕਿ ਅੱਜ ਅਸੀਂ ਇਹ ਘੰਟੇ ਚ ਕਰਦੇ ਹਾਂ ਜਾਂ ਦੋ ਘੰਟੇ ਚ ਕਿਉਂਕਿ ਸਰ ਅੱਜ ਅਸੀਂ ਸਰੋ ਕਰੋ ਆਏ ਆ ਕਿ ਅਸੀਂ ਕਰੋ ਮਰੋ ਵਾਲੀ ਨੀਤੀ ਤੋਂ ਅੱਗੇ ਆਏ ਹਾਂ ਤੇ ਅੱਕ ਕੇ ਸਾਨੂੰ ਸਰ ਅਗਰ ਕੋਈ ਗਲਤ ਸਟੈਪ ਵੀ ਲੈਣਾ ਪਿਆ ਤਾਂ ਅਸੀਂ ਆਪਦੀ ਜਾਨ ਤੱਕ ਵੀ ਦੇਵਾਂਗੇ ਸਾਨੂੰ 5 ਸਾਲ ਹੋ ਗਏ ਜੀ ਧਰਨੇ ਲਾਉਂਦਿਆਂ ਨੂੰ ਸਰਕਾਰ ਦੇ ਮੂੰਹ ਵੱਲ ਦੇਖਦੇ ਨੂੰ ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਕਦੇ ਅਸੀਂ ਕਿਤੇ ਧਰਨਾ ਲਾਉਣਿਆ ਕਦੇ ਕਿਤੇ ਲਾਉਣਿਆ ਕਦੇ ਸਾਨੂੰ ਕਹਿੰਦੇ ਅੱਜ ਪੋਰਟਲ ਓਪਨ ਹੋਊਗਾ ਹਫਤੇ ਬਾਅਦ ਹੋਊਗਾ ਅਸੀਂ ਉਹਨਾਂ ਦਾ ਮੂੰਹ ਦੇਖਦੇ ਓਵਰੇਜ ਹੋਈ ਜਾਂਦੇ ਆ ਬਹੁਤ ਸਾਡੇ ਭਾਈ ਪੈਣ ਭਰਾ ਇਹ ਜਿਹੇ ਨੇ ਜਿਹੜੇ ਬਿਲਕੁਲ ਓਵਰੇਜ ਹੋਣ ਦੀ ਕਾਗਾਰਤੇ ਨੇ ਕਿ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਪੋਰਟਲ ਓਪਨ ਕਰਾਇਆ ਜਾਵੇ ਤੇ ਸਾਨੂੰ ਜੋਬ ਦਿੱਤੀ ਜਾਵੇ ਬਹੁਤ ਜਦੋਂ ਮਨ ਲਾ 2008 ਤੋਂ ਬਾਅਦ ਕਦੇ ਪੋਸਟ ਆਈ ਨਹੀਂ ਪੀਟੀਆਈ ਦੀ ਹਾਂਜੀ ਤੇ ਉਸ ਤੋਂ ਬਾਅਦ ਸਾਨੂੰ ਕਿਹਾ ਸੀ ਵੀ ਹੁਣ 2000 ਪੋਸਟ ਤੁਹਾਨੂੰ ਦਿੱਤੀ ਜਾਉਗੀ ਤੇ ਹਲੇ ਤੱਕ ਨਾ ਸਾਡਾ ਕੋਈ ਪੋਰਟਲ ਓਪਨ ਹੋਇਆ ਅਸੀਂ ਚਾਹੁੰਦੇ ਆ ਵੀ ਪੋਰਟਲ ਓਪਨ ਕਰਕੇ ਜਲਦ ਤੋਂ ਜਲਦ ਸਾਡੀ ਪਰਤੀ ਪੂਰੀ ਕੀਤੀ ਜਾਵੇ ਹਾਂਜੀ ਟੈਂਕੀਆਂ ਤੇ ਚੜਗੇ ਨੇ ਤੁਹਾਡੇ ਸਾਥੀ ਹਾਂਜੀ ਟੈਂਕੀਆਂ ਤੇ ਚੜੇ ਹੋਇਆ ਅਸੀਂ ਰੋਡ ਵੀ ਜਾਮ ਕਰਾਂਗੇ ਅਸੀਂ ਹਰ ਹਰ ਕੋਸ਼ਿਸ਼ ਕਰਾਂਗੇ ਵੀ ਜੇ ਸਾਡੀ ਸੁਣਵਾਈ ਨਾ ਹੋਈ ਹਾਂਜੀ ਮੰਤਰੀਆਂ ਨਾਲ ਹਾਂਜੀ ਹਾਂਜੀ ਮੰਤਰੀਆਂ ਨਾਲ ਗੱਲ ਹੁੰਦੀ ਰਹਿੰਦੀ ਐ ਸਾਨੂੰ ਲਾਰੇ ਲਾਈ ਜਾਂਦੇ ਨੇ ਵੀ ਹਫਤੇ ਤੱਕ ਤੁਹਾਡਾ ਪੋਰਟਲ ਓਪਨ ਕਰ ਦਾਂਗੇ 10 ਦਿਨਾਂ ਤੱਕ ਕਰ ਦਾਂਗੇ ਅਖਬਾਰਾਂ ਦੇ ਵਿੱਚ ਵੀ ਇਤਿਹਾਰ ਦੇ ਰਹੇ ਨੇ ਸਿਰਫ ਨਾਮ ਲੈਣ ਦੇ ਮਾਰੇ ਪਰ ਸਾਡਾ ਕੋਈ ਸੁਣਵਾਈ ਨਹੀਂ ਹੈਗੀ ਸਿਰਫ ਅਖਬਾਰਾਂ ਦੇ ਵਿੱਚ ਹੀ ਵਾਵਾ ਹੋ ਰਹੀ ਆ ਮੇਰਾ ਨਾਮ ਅਮਨਦੀਪ ਕੰਬੋਜ ਆ ਜੀ ਮੈਂ ਯੂਨੀਅਨ ਦਾ ਸੂਬਾ ਆਗੂ ਆ ਜੀ ਆ ਨਵੀ ਬੇਰੁਜ਼ਗਾਰ ਪੀਟੀਆ ਯੂਨੀਅਨ ਪੀਟੀਆ ਦਾ ਜਿਹੜੀ ਆ ਫੁੱਲ ਫਾਰਮ ਹੈਗੀ ਆ ਫਿਜ਼ੀਕਲ ਟ੍ਰੇਨਰ ਇਨਸਟ੍ਰਕਟਰ ਜਿਹੜੇ ਸਕੂਲਾਂ ਦੇ ਵਿੱਚ ਪੀਟੀ ਹੁੰਦੇ ਆ ਜਵਾਨਾਂ ਨੂੰ ਕਢਾਉਂਦੇ ਆ ਉਹ ਆ ਜੀ ਅਸੀਂ ਅੱਜ ਕੀ ਕਿਉਂ ਚੜ ਕੇ ਟੈਂਕੀ ਦੇਖੀ ਚਾਹਨਾ ਪੈ ਗਿਆ ਟੈਂਕੀ ਤੇ ਚੜਨ ਦਾ ਕਾਰਨ ਕੀ ਹੈ ਜੀ 2021 ਦੇ ਵਿੱਚ ਸਾਡੀਆਂ 2000 ਪੇਟੀਏ ਪੋਸਟਾਂ ਪ੍ਰਾਇਮਰੀ ਕਾਉਂਟਰ ਦੇ ਵਿੱਚ ਆਈਆਂ ਸੀ ਪਰੰਤੂ ਅਜੇ ਤੱਕ ਉਹਦਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਪ੍ਰਵਾਇਰੇ ਜਾ ਰਹੇ ਤਾਂ ਇਹੀ ਕਾਰਨ ਹੈ ਜੀ ਅੱਜ ਟੈਂਕੀ ਤੇ ਚੜਨ ਦਾ ਸਰ ਉੱਚ ਅਧਿਕਾਰੀ ਕੀ ਸੀਐਮ ਦੇ ਓਐਸਡੀ ਤੱਕ ਅਣਗਿਣਤ ਮੀਟਿੰਗਾਂ ਕੀਤੀਆਂ ਸਿੱਖਿਆ ਮੰਤਰੀ ਨਾਲ ਜਿਹੜੀਆਂ ਅਸੀਂ ਗਿਣਤ ਮੀਟਿੰਗਾਂ ਕੀਤੀਆਂ ਲਾਸਟ ਮੀਟਿੰਗ ਅਸੀਂ 22 ਮਈ ਮੀਟਿੰਗ 22 ਮਈ ਨੂੰ ਕੀਤੀ ਹੈ ਅਸੀਂ ਸਰ ਲੰਬੇ ਸਮੇਂ ਤੋਂ 2019 ਤੋਂ ਜਿਹੜਾ ਕਿ ਅਸੀਂ ਲਗਾਤਾਰ ਧਰਨੇ ਲਾ ਰਹੇ ਹਾਂ ਤੇ 2021 ਦੇ ਵਿੱਚ ਸਾਡੀ ਜਿਹੜੀ ਕੀ ਹੈ ਇਹਨਾਂ ਨਾਲ 2000 ਪੋਸਟ ਦਾ ਇਸ਼ਤਿਹਾਰ ਦਿੱਤਾ ਪਰੰਤੂ ਅਜੇ ਤੱਕ ਜਿਹੜਾ ਪੋਰਟਲ ਆਨਲਾਈਨ ਨਹੀਂ ਕੀਤਾ ਬਿਲਕੁਲ ਜੀ ਖਾਲੀ ਪਈਆਂ ਨੇ ਕ੍ਰੀਏਟ ਹੋਈਆਂ ਨੇ ਪਹਿਲਾਂ ਸਾਡੀ ਪੋਸਟ ਮਿਲਦੇ ਵਿੱਚ ਸੀ ਉੱਥੋਂ ਸਾਡੀ ਪੋਸਟ ਹੀ ਖਤਮ ਕਰਤੀ ਹੁਣ ਜਿਹੜੀ ਨਵੀਂ ਪੋਸਟ ਪ੍ਰਾਇਮਰੀ ਦੇ ਵਿੱਚ ਕ੍ਰੀਏਟ ਕੀਤੀ ਐ ਪਰ ਕ੍ਰੀਏਟ ਕਰਕੇ ਉਹਦਾ ਜਿਹੜਾ ਪੋਰਟਲ ਆਨਲਾਈਨ ਕਰਕੇ ਫਾਰਮ ਨਹੀਂ ਭਰਵਾਇਆ ਗਿਆ ਸਾਨੂੰ ਅਜੇ ਤੱਕ ਆਪਣੇ ਆਪ ਨੂੰ ਪਰਖਣ ਦਾ ਮੌਕਾ ਨਹੀਂ ਮਿਲਿਆ ਕਾਰਨ 2008 ਤੋਂ ਬਾਅਦ ਜਿਹੜੀ ਇਹ ਪੀਟੀਆਈ ਦੀ ਭਰਤੀ ਨਹੀਂ ਆਈ ਜੀ ਸਰ ਤੁਸੀਂ ਦੇਖੋ 2008 ਤੇ ਅੱਜ ਜਿਹੜਾ ਕੀ ਹੈ 2025 ਖਤਮ ਹੋਣ ਤੇ ਆ ਰਿਹਾ ਇਹ ਜਿਹੜਾ ਪੀਟੀਆਈ ਦਾ ਕੋਰਸ ਹੈ ਕੰਟੀਨਿਊ ਪੂਰੇ ਪੰਜਾਬ ਦੇ ਅੰਦਰ ਆਦਰ ਸਟੇਟਾਂ ਦੇ ਵਿੱਚ ਚੱਲ ਰਿਹਾ ਤੁਸੀਂ ਹੁਣ ਤੱਕ ਦੇਖੋ ਵੀ ਕਿੰਨੇ ਕੈਂਡੀਡੇਟ ਜਿਹੜੇ ਕੀ ਆ 20000 ਪਲੱਸ ਕੈਂਡੀਡੇਟ ਜਿਹੜੇ ਆ ਬੇਰੁਜ਼ਗਾਰ ਨੇ ਪਰ ਕਈ ਜਿਹੜੇ ਕੀ ਆਪਣੇ ਕੋਈ ਕੰਮ ਕਰ ਲੱਗੇ ਨੇ ਸਰਕਾਰਾਂ ਤੋਂ ਅੱਕ ਕੇ ਤਾਂ ਕੁਝ ਜਿਹੜੇ ਕੀ ਆ ਤੁਹਾਡੇ ਸਾਹਮਣੇ ਖੜੇ ਆ ਤੇ ਕੁਝ ਜਿਹੜੇ ਸਾਡੇ ਸਾਥੀ ਆ ਸੰਜੀਵ ਰੋੜਾ ਜੀ ਦੇ ਦਫ਼ਤਰ ਦੇ ਬਾਹਰ ਜਿਹੜੇ ਕੀ ਆ ਖੜੇ ਆ ਬਿਲਕੁਲ ਜੀ ਸਬ ਇਨਸਪੈਕਟਰ ਸਾਹਿਬ ਆਏ ਨੇ ਡਿਪਟੀ ਸਾਹਿਬ ਆਏ ਨੇ ਐਸ ਐਚਓ ਸਾਹਿਬ ਆਏ ਨੇ ਗੱਲ ਕੀਤੀ ਐ ਉਹਨਾਂ ਦਾ ਇੱਕੋ ਹੀ ਕਹਿਣਾ ਹੈ ਵੀ ਸਾਡੇ ਨਾਲ ਜਿਹੜਾ ਕਿ ਸੰਜੀਵ ਰੋੜਾ ਜੀ ਨਾਲ ਆ ਕੇ ਮੀਟਿੰਗ ਕਰੋ ਉਹਨਾਂ ਦੇ ਨਾਲ ਜਿਹੜੀਆਂ ਅਸੀਂ 4 ਤੋਂ 5 ਮੀਟਿੰਗਾਂ ਆ ਲੇਟੈਸਟ ਹੀ ਕਰ ਚੁੱਕੇ ਹਾਂ ਕੋਈ ਬਾਹਲੀ ਦੂਰ ਨਹੀਂ ਉਹਨਾਂ ਨੇ ਇਹੀ ਗੱਲ ਕਹੀ ਐ ਵੀ 8 ਤੋਂ 10 ਦਿਨਾਂ ਦੇ ਵਿੱਚ ਵਿੱਚ ਪੋਰਟਲ ਆਨਲਾਈਨ ਕਰ ਦਿਆਂਗੇ ਅੱਜ ਜਿਹੜਾ ਕਿ ਇਹ ਮਹੀਨਾ ਹੋ ਗਿਆ ਹੁਣ ਫਿਰ ਉਹੀ ਗੱਲਾਂ ਰਿਪੀਟ ਹੋਈਆਂ ਜੀ ਕੋਡ ਲੱਗ ਕੋਡ ਲੱਗਿਆ ਅਜੇ ਤੱਕ ਕੋਡ ਨਹੀਂ ਲੱਗਿਆ ਜੀ ਨਾਲੇ ਇਹ ਕੋਈ ਨਵੀਂ ਭਰਤੀ ਨਹੀਂ ਜੀ ਇਹ ਪੁਰਾਣੀ ਭਰਤੀ ਹੈ ਸਰਕਾਰ ਜਿਹੜਾ ਕੀ ਕਰ ਸਕਦੀ ਹੈ ਸਰਕਾਰ ਦਿੱਲੀ ਜਿਹੜਾ ਕੀ ਆਪਣੇ ਅਫੀਸ਼ੀਅਲੀ ਪੇਜ ਦੇ ਉੱਪਰ ਅਖਬਾਰਾਂ ਦੇ ਵਿੱਚ ਨਿਊਜ਼ ਦੇ ਰਹੀ ਹੈ 26 ਮਈ ਹੈ ਤੇ ਜਿਹੜੀ ਹਾਲੀ ਦੇ ਵਿੱਚ ਇਹਨਾਂ ਨੇ ਆਪਣੇ ਮੈਂ ਤੁਹਾਨੂੰ ਦੱਸਣਾ ਚਾਹਣਾ ਗਵਰਨਮੈਂਟ ਆਫ ਪੰਜਾਬ ਇਹਨਾਂ ਦੇ ਜਿਹੜਾ ਪੇਜ ਹੈ ਉਹਦੇ ਉੱਪਰ ਵੀ ਇਹਨਾਂ ਨੇ ਸਪੈਸ਼ਲੀ ਪਾਇਆ 26 ਮਈ ਨੂੰ ਵੀ ਆ ਦੇਖੋ ਜੀ ਇਹਨਾਂ ਨੇ ਸੌਰੀ 26 ਮਈ ਆ ਗਿਆ 15 ਮਈ ਹੁਣੇ ਹੀ ਨੰਕੇ ਗਈਏ ਚਾਰ ਪੰਜ ਦਿਨ ਹੋਏ ਆ ਜੀ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਰਿਆ ਕੱਲੀਆਂ ਮਸ਼ਹੂਰੀਆਂ ਕਰ ਰਿਆ ਅਸੀਂ 2000 ਪੀਟੀਆਈ ਭਰਤੀ ਕਰਨ ਜਾ ਰਹੇ ਆ ਪਰ ਪੀਟੀਆਈ ਕਿੱਥੇ ਫਿਰ ਫਿਰਦੇ ਆ ਟੈਂਕੀਆਂ ਤੇ ਸੜਕਾਂ ਤੇ ਤੁਸੀਂ ਕਹਿ ਰਹੇ ਹੋ ਹਫਤੇ ਦੇ ਲਾਭੂ ਕਰ ਦੇਣਗੇ ਫਿਰ ਹੁਣ ਉਤਰੋਗੇ ਕੀ ਹੈ ਸਰ ਅਸੀਂ ਨਹੀਂ ਕਹਿ ਰਹੇ ਇਹ ਕਦੋਂ ਕਿਹਾ ਗਿਆ ਇਹ ਕਿਹਾ ਗਿਆ 26 ਅਪ੍ਰੈਲ ਨੂੰ ਤੇ ਦੇਖੋ ਜੀ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ 26 ਮਈ ਵੀ ਲੰਘ ਗਈ ਉਦੋਂ ਕਿਹਾ ਗਿਆ ਸੀ ਹਫਤੇ ਤੋਂ 10 ਦਿਨਾਂ ਦੇ ਅੰਦਰ ਅੰਦਰ ਹਾਂਜੀ ਸਾਡੀ ਅੱਜ ਦੀ ਮੰਗ ਮੇਨ ਇਹੀ ਹੈ ਜੀ 2000 ਪੀਟੀਆਈ ਪੋਸਟਾਂ ਦਾ ਜਿਹੜਾ ਪੋਰਟਲ ਆਨਲਾਈਨ ਕੀਤਾ ਜਾਵੇ ਜੀ ਅਸੀਂ ਇਹ ਤੋਂ ਚੱਲ ਜਾਾਂਗੇ ਜਾਂ ਜਿਹੜਾ ਕੀ ਹੈ ਪੰਜਾਬ ਸਰਕਾਰ ਦੀ ਜਿਹੜੀ ਹੈ ਪੰਜਾਬ ਸਕੂਲ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਹੈ ਉਹਦੀ ਸਾਈਡ ਦੇ ਉੱਪਰ ਇਹ ਲਿਖ ਕੇ ਪਾ ਦੇਣ ਕਿ ਅੱਜ ਤੁਹਾਡਾ ਪੋਰਟਲ ਆਨਲਾਈਨ ਕਰ ਦੇਵਾਂਗੇ ਤਾਂ ਅਸੀਂ ਜਾਵੜਾਂਗੇ ਜੇ ਪੋਰਟਲ ਆਨਲਾਈਨ ਨਹੀਂ ਕਰਦੇ ਤਾਂ ਅਸੀਂ ਉਦੋਂ ਤੱਕ ਇੱਥੇ ਰਾਵਾਂਗੇ ਜਦੋਂ ਤੱਕ ਕਲੈਕਸ਼ਨ ਨਹੀਂ ਹੋ ਜਾਂਦੇ ਤੁਸੀਂ ਕੋਡ ਦੀ ਗੱਲ ਕੀਤੀ ਸੀ ਕੋਡ ਕਿੰਨਾ ਵਾਸਤੇ ਹੈ ਆਮ ਲੋਕਾਂ ਵਾਸਤੇ ਸਰਕਾਰ ਦੇ ਵਾਸਤੇ ਕੋਈ ਕੋਡ ਨਹੀਂ ਜੇ ਕੋਈ ਰੋਲਾ ਪਾਉਂਦਾ ਉਹਦੇ ਤੇ ਚੱਕ ਕੇ ਮਾਨਹਾਨੀ ਦਾ ਕੇਸ ਤੇ ਇਹਨਾਂ ਤੇ ਕਿਉਂ ਨਹੀਂ ਹੋਣਾ ਚਾਹੀਦਾ ਇਹਨਾਂ ਤੇ ਕੋਡ ਦਾ ਅਸਰ ਕਿਉਂ ਨਹੀਂ ਪੈਂਦਾ ਪੀਟੀਆਈ ਦੇ ਹੈਗੇ ਪੀਚਰ ਵਗੈਰਾ ਹੈਗੇ ਕੋਈ ਮਸਲਾ ਹੈਗਾ ਕਿ ਇਹ ਕੋਈ ਪੋਰਟਲ ਵਗੈਰਾ ਸਰਕਾਰ ਨੇ ਚਲਾਇਆ ਸੀ ਚੱਲਣਗੀ ਤਾਂ ਉਹਦੀ ਡਿਮਾਂਡ ਕਰ ਰਹੇ ਆ ਇਹਦਾ ਇਹਨਾਂ ਦਾ ਟਾਈਮ 3 ਵਜੇ ਦਾ ਦਿੱਤਾਇਆ ਸੀਗਾ ਢੋਡਾ ਸਾਹਿਬ ਨੇ ਇਹਨਾਂ ਨੂੰ ਉੱਥੇ ਉਹਨੂੰ ਕਿਹਾ ਵੀ ਉੱਥੇ ਆਪਣਾ ਜਾ ਕੇ ਆਪਣਾ ਪੱਖ ਦੱਸ ਸਕਦੇ ਆ ਤੇ ਮੌਕੇ ਤੇ ਤੁਸੀਂ ਸਰ ਸਾਹਿਬ ਆ ਰਹੇ ਹੋ ਇਹਨਾਂ ਨਾਲ ਗੱਲ ਕਰਦੇ ਆ ਜੋ ਵੀ ਗੱਲ ਹੋਊਗੀ ਬਾਅਦ ਵਿੱਚ ਲੱਗਦਾ ਕੋੜ ਕੰਡਕਟ ਦੀ ਜਿਹੜੀ ਹੈ ਨੀਮਾ ਜੀ ਕਿੰਨਾ ਕਹਿੰਦੀ 10 ਲੱਖ ਰੁਪਏ ਕੋਈ ਲੱਗ ਕੇ ਨਿਊ ਤਾਂ ਇਹਨਾਂ ਨੂੰ ਸਾਰਾ ਗੱਲ ਸਾਰੀ ਦੱਸੀ ਹੈ ਵੀ ਇਲੈਕਸ਼ਨ ਅਨਾਉਂਸ ਹੋਈ ਹੋਈ ਆ ਤੇ ਇਹਨਾਂ ਨੂੰ ਪਤਾ ਹੀ ਹੈ ਸਾਰੇ ਪੜੇ ਲਿਖੇ ਹੈਗੇ ਬਾਕੀ ਤਸੀਲਦਾਰ ਤਸੀਲਦਾਰ ਸਭ ਆਉਂਦੇ ਸੀ ਇਹਨਾਂ ਨੂੰ ਤੋਂ ਹੁਣ ਮੁਲਾਕਾਤ ਕਰਵਾਈ ਜਾ ਰਹੀ ਜੀ ਇਹਨਾਂ ਦੀ ਅਸੀਂ ਇਹਨਾਂ ਨੂੰ ਦਿਮਾਗ ਕੀਤੀ ਹੈ ਡਿਮਾਂਡ ਦੱਸੋ ਤੁਸੀਂ ਅਜੇ ਕੋਈ ਡਿਮਾਂਡ ਦੱਸਣੀ ਹੈ ਆਪਣੀ